ਦੇਖਦੇ ਸਾਰਿਆਂ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਣੇ ਘਰ ਵਿੱਚ ਖੁਸ਼ੀਆਂ ਖੇੜੇ ਮਾਣਦੇ ਹੋਵੋਗੇ। ਤੇ ਗੱਲ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਦੀ। ਵੀਡੀਓ ਬਣਾਵਾਂਗੇ ਆਪਾਂ ਬੱਚਿਆਂ ਦੀ ਡਿਮਾਂਡ ਤੇ। ਜਿਸ ਤਰ੍ਹਾਂ ਆਮ ਹੀ ਸਟਰੀਟ ਫੂਡ ਬੱਚੇ ਜ਼ਿਆਦਾ ਪਸੰਦ ਕਰਦੇ ਆ, ਮੈਗੀ ਵਗੈਰਾ, ਨਿਊਡਲ ਵਗੈਰਾ, ਟਿੱਕੀ ਵਗੈਰਾ, ਉਸੇ ਤਰੀਕੇ ਦੀ ਆਈਟਮ ਆਪਾਂ ਘਰੇ ਅੱਜ ਤਿਆਰ ਕਰਾਂਗੇ। ਉਹਨੂੰ ਤੁਸੀਂ ਨਾਸ਼ਤਾ ਵੀ ਕਹਿ ਸਕਦੇ ਜੀ ਤੇ ਸਨੈਕਸ ਵੀ ਕਹਿ ਸਕਦੇ ਜੀ। ਉਹਦੇ ਵਾਸਤੇ ਆਪਾਂ ਕੀ ਕੀ ਲਿਆ, ਆਜੋ ਇੱਕ ਝਾਤ ਮਾਰਦੇ ਹਾਂ। ਤੇ ਇਹ ਸਾਡਾ ਨਵਾਂ ਕਟਿੰਗ ਬੋਰਡ ਆ, ਇਹ ਲੱਕੜ ਦਾ। ਪਹਿਲਾਂ ਸਾਡਾ ਇਹ ਸੀ ਪਲਾਸਟਿਕ ਦਾ ਕਟਿੰਗ ਬੋਰਡ। ਇਹ ਤੇ ਵੀ ਤੁਸੀਂ ਕਟਿੰਗ ਕਰਦੇ ਦੇਖਿਆ ਹੋਊਗਾ, ਪਰ ਪਲਾਸਟਿਕ ਜਿਸ ਤਰ੍ਹਾਂ ਕਹਿੰਦੇ ਵੀ ਆਪਣੇ ਸਰੀਰ ਵਾਸਤੇ ਮਾੜੀ ਹੁੰਦੀ ਆ, ਤੇ ਹੌਲੀ ਹੌਲੀ ਅਸੀਂ ਵੀ ਆਪਣੇ ਰਸੋਈ 'ਚ ਚੇਂਜ ਕੀਤਾ। ਉਹਦੇ ਵਾਸਤੇ ਆਪਾਂ ਇਹ ਲੱਕੜ ਦਾ ਕਟਿੰਗ ਬੋਰਡ ਬਣਾਇਆ ਤੇ ਉੱਤੇ ਆਪਾਂ ਦੋ ਟਮਾਟਰ ਨਿੱਕੇ ਕੱਟ ਲਏ, ਦੋ ਪਿਆਜ਼ ਕੱਟੇ ਆ ਤੇ ਦੋ ਮਿਰਚਾਂ। ਅੱਜ ਆਪਾਂ ਬਣਾਵਾਂਗੇ ਬ੍ਰੈਡ ਮੈਗੀ ਰੋਲ। ਬੜੇ ਹੀ ਮਜ਼ੇਦਾਰ ਬਣਦੇ ਆ ਸਨੈਕਸ, ਤੇ ਆਜੋ ਉਹਦੇ ਵਾਸਤੇ ਆਪਾਂ ਤਿਆਰੀ ਕਰਦੇ ਹਾਂ। ਸਭ ਤੋਂ ਪਹਿਲਾਂ ਕੋਈ ਵੀ ਤੁਸੀਂ ਭਾਂਡਾ ਜਿਹੜਾ ਤੁਸੀਂ ਆਮ ਯੂਜ਼ ਕਰਦੇ ਜੀ ਤੜਕੇ ਵਾਸਤੇ, ਉਹ ਲੈ ਲੈਣਾ। ਅਸੀਂ ਤੜਕੇ ਵਾਸਤੇ ਪਿੱਤਲ ਦੀ ਕੜਾਹੀ ਯੂਜ਼ ਕਰਦੇ ਹਾਂ। ਇਹਨੂੰ ਆਪਾਂ ਗੈਸ ਤੇ ਰੱਖ ਲਿਆ ਤੇ ਗੈਸ ਆਪਾਂ ਔਨ ਕਰ ਲਾਂਗੇ। ਜਿਹੜਾ ਵੀ ਤੁਸੀਂ ਤੇਲ, ਉਹ ਤੁਸੀਂ ਇਹਦੇ ਵਿੱਚ ਆਪਾਂ ਯੂਜ਼ ਕਰ ਸਕਦੇ ਹਾਂ। ਅਸੀਂ ਸਰ੍ਹੋਂ ਦਾ ਤੇਲ ਯੂਜ਼ ਕਰਦੇ ਹਾਂ ਤੇ ਇੰਨਾ ਕੁ ਆਪਾਂ ਸਰ੍ਹੋਂ ਦੇ ਤੇਲ 'ਚ ਪਾ ਲਾਂਗੇ। ਤੇਲ ਆਪਣਾ ਗਰਮ ਹੋ ਗਿਆ, ਇਹਦੇ ਵਿੱਚ ਜੀਰਾ ਵਗੈਰਾ ਕੋਈ ਆਪਾਂ ਯੂਜ਼ ਨਹੀਂ ਕਰਨਾ, ਸਿੱਧਾ ਆਪਾਂ ਪਿਆਜ਼ ਹੀ ਪਾਵਾਂਗੇ। ਪਿਆਜ਼ ਨੂੰ ਹਲਕਾ ਜਿਹਾ ਬਰਾਊਨ ਆਪਾਂ ਕਰਾਂਗੇ। ਪਿਆਜ਼ ਆਪਣਾ ਥੋੜ੍ਹਾ ਜਿਹਾ ਰੰਗ ਬਦਲ ਗਿਆ, ਹੁਣ ਇਹ 'ਚ ਪਾ ਦਾਂਗੇ ਆਪਾਂ ਟਮਾਟਰ ਤੇ ਨਾਲ ਹੀ ਪਾ ਦਾਂਗੇ ਹਰੀ ਮਿਰਚ। ਤੇ ਇਹ ਕਟਿੰਗ ਬੋਰਡ ਅਸੀਂ ਟਾਹਲੀ ਦੀ ਲੱਕੜ ਦਾ ਬਣਾਇਆ ਤੇ ਇਸ ਤਰ੍ਹਾਂ ਉਹਦੇ ਵਿੱਚ ਡਿਜ਼ਾਈਨ ਹੁੰਦਾ, ਉਸੇ ਤਰੀਕੇ ਦਾ ਇਹਦੇ ਵਿੱਚ ਡਿਜ਼ਾਈਨ ਹੈ ਤੇ ਬਹੁਤ ਹੀ ਵਧੀਆ। ਤੜਕਾ ਆਪਣਾ ਭੁੱਜ ਗਿਆ, ਹੁਣ ਇਹਦੇ ਵਿੱਚ ਸਵਾਦ ਅਨੁਸਾਰ ਸਿਰਫ ਆਪਾਂ ਇਕੱਲਾ ਲੂਣ ਹੀ ਪਾ ਰਹੇ ਹਾਂ, ਹੋਰ ਕੋਈ ਨਹੀਂ, ਕਿਉਂਕਿ ਬਾਕੀ ਆਪਾਂ ਇਹਦੇ ਵਿੱਚ ਮੈਗੀ ਮਸਾਲਾ ਪਾਉਣਾ, ਉਹਦੇ ਵਿੱਚ ਮੈਗੀ ਦਾ ਮਸਾਲਾ ਹੁੰਦਾ ਵਾ। ਤੇ ਇਹਦੇ ਵਿੱਚ ਪਾ ਦਾਂਗੇ ਆਪਾਂ 2 ਕੱਪ ਪਾਣੀ ਦੇ। ਪਾਣੀ ਦੇ ਵਿੱਚ ਇੱਕ ਉਬਾਲ ਆ ਗਿਆ, ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਦੋ ਪੈਕਟ ਮੈਗੀ ਦੇ। ਮੈਗੀ ਤੋਂ ਬਾਅਦ ਇਹਦੇ ਵਿੱਚ ਆਪਾਂ ਮਸਾਲਾ ਵੀ ਜਿਹੜਾ ਆਪਾਂ ਲੂਣ ਨਾਲ, ਸਿਰਫ ਲੂਣ ਹੀ ਪਾਇਆ, ਬਾਕੀ ਮੈਗੀ ਦਾ ਮਸਾਲਾ ਆਪਾਂ ਇਹਦੇ ਵਿੱਚ ਪਾ ਦਾਂਗੇ। ਉਹਦੇ ਨਾਲ ਥੋੜ੍ਹਾ ਜਿਹਾ ਹੋਰ ਸਵਾਦ ਜ਼ਿਆਦਾ ਬਣ ਜਾਂਦੀ ਹੈ। ਨਾਲ ਹੀ ਪਾ ਦਾਂਗੇ ਆਪਾਂ ਮੈਗੀ ਮਸਾਲਾ। ਮੈਗੀ ਆਪਣੀ ਬਿਲਕੁਲ ਤਿਆਰ ਆ, ਪਰ ਆਪਾਂ ਇਹਦੇ ਵਿੱਚੋਂ ਸਾਰਾ ਪਾਣੀ ਆ ਸੁਕਾਉਣਾ, ਤੇ ਵੈਸੇ ਆਪਣੇ ਬੱਚਿਆਂ ਨੂੰ ਆਪਾਂ ਇੱਦਾਂ ਵੀ ਦੇ ਸਕਦੇ ਹਾਂ। ਤੇ ਆਪਾਂ ਅੱਜ ਬ੍ਰੈਡ ਦੇ ਵਿੱਚ ਭਲਾਂਗੇ, ਤੇ ਇਸ ਕਰਕੇ ਬਿਲਕੁਲ ਆਪਾਂ ਡਰਾਈ ਕਰਨੀ ਹੈ, ਇਹਦਾ ਰਹਿੰਦਾ ਪਾਣੀ ਵੀ ਸੁਕਾ ਦਾਂਗੇ। ਮੈਗੀ ਆਪਣੀ ਬਿਲਕੁਲ ਤਿਆਰ ਆ, ਤੇ ਹੁਣ ਆਪਾਂ ਇਹਦੇ ਅਗਲੇ ਪ੍ਰੋਸੈਸ ਵੱਲ ਵਧਦੇ ਹਾਂ। ਆਪਣੀ ਬਣ ਗਈ ਆ, ਤੇ ਹੁਣ ਆਪਾਂ ਇਹ ਬ੍ਰੈਡ ਦੇ ਜਿਹੜੇ ਸਾਈਡ ਵਾਲਾ ਪਾਰਟ ਇਹ ਲਾਹ ਲਾਂਗੇ ਆਪਾਂ। ਪਹਿਲਾਂ ਕੁਛ ਦਾ ਅਸੀਂ ਲਾਹ ਲਿਆ ਤੇ ਬਾਕੀ ਆਪਾਂ ਤੁਹਾਡੇ ਸਾਹਮਣੇ ਲਾਹ ਰਹੇ ਹਾਂ।
ਤੇ ਇਹ ਆਪਾਂ ਇਹਦੇ ਵਿੱਚ ਪਾ ਦਾਂਗੇ। ਇਹਦਾ ਬਣਾ ਲਾਂਗੇ ਆਪਾਂ ਬ੍ਰੈਡ ਕਰੰਬ ਤੇ ਉਹ ਵੀ ਇਹਦੇ ਵਿੱਚ ਯੂਜ਼ ਕਰਾਂਗੇ। ਤੇ ਸਾਰਾ ਕੁਝ ਆਪਾਂ ਘਰ ਦਾ ਹੀ ਬਣਾ ਰਹੇ ਆਂ। ਬ੍ਰੈਡ ਦੇ ਆਪਾਂ ਸਿਰੇ ਜਿਹੇ ਲਾਹ ਲਏ ਆ, ਹੁਣ ਇਹਨੂੰ ਚੰਗੀ ਤਰ੍ਹਾਂ ਵੇਲ ਲਾਂਗੇ। ਇਹਨੂੰ ਇੱਕ ਸਾਈਡ ਤੇ ਰੱਖੀ ਜਾਵਾਂਗੇ। ਵੇਲਣ ਨਾਲ ਇਹਨਾਂ ਦਾ ਥੋੜ੍ਹਾ ਜਿਹਾ ਆਕਾਰ ਜਿਹਾ ਵਧ ਜਾਂਦਾ ਤੇ ਰੋਲ ਬਣਾਉਣ 'ਚ ਆਸਾਨੀ ਜਿਹੀ ਹੁੰਦੀ ਹੈ। ਹੋਰ ਇਹਦਾ ਕੋਈ ਵੱਡਾ ਤਰੀਕਾ ਨਹੀਂ। ਤੇ ਆਪਾਂ ਸਾਰੀਆਂ ਤਿਆਰੀਆਂ ਕਰ ਲਈਆਂ। ਇਹ ਆਪਣੀ ਮੈਗੀ ਵੀ ਤਿਆਰ ਆ। ਇਹ ਆਪਾਂ ਬ੍ਰੈਡ ਵੀ ਆਪਾਂ ਉਹ ਵੇਲਣੇ ਨਾਲ ਵੇਲ ਲਏ ਸੀ, ਇਹ ਉਹਦਾ ਬ੍ਰੈਡ ਕਰੰਬ ਬਣਾ ਲਿਆ। ਇੱਧਰ ਮੈਦੇ ਦੀ ਸਲਰੀ ਵੀ ਬਣਾ ਲਈ ਆ। ਇਹ ਆ ਪਾਣੀ, ਹੁਣ ਆਪਾਂ ਇਹਨੂੰ ਫਿਲ ਕਰਾਂਗੇ। ਕਿੰਨਾ ਆਪਾਂ ਬ੍ਰੈਡ ਲੈ ਕੇ ਪਹਿਲਾਂ ਕਿਨਾਰਿਆਂ ਪਾਣੀ ਨਾਲ ਨਰਮ ਕਰ ਲਾਂਗੇ। ਦੋਵਾਂ ਤਰੀਕਿਆਂ ਨਾਲ ਬਣ ਜਾਂਦਾ, ਇੱਕ ਵਿੱਚ ਡਿਪ ਕੀਤਾ ਬਣ ਜਾਂਦਾ, ਉਹ ਥੋੜ੍ਹਾ ਜਿਹਾ ਔਖਾ ਹੁੰਦਾ ਕਿਉਂਕਿ ਉਹ ਪਾਣੀ ਨਾਲ ਗਿੱਲਾ ਹੋ ਕੇ ਥੋੜ੍ਹਾ ਬ੍ਰੈਡ ਪਾੜ ਜਾਂਦਾ। ਆਪਾਂ ਸਿਰਫ ਇਹਦੇ ਕਿਨਾਰੇ ਇਕੱਲੇ ਗਿੱਲੇ ਕਰਾਂਗੇ ਤੇ ਇਹਦੇ ਵਿੱਚ ਰੱਖਾਂਗੇ ਆਪਾਂ ਮੈਗੀ। ਚੁੱਕੀ ਮਾੜੀ। ਮੈਗੀ ਵਿੱਚ ਰੱਖ ਕੇ ਇਹਦੇ ਆਪਸ ਵਿੱਚ ਕਿਨਾਰੇ ਜੋੜ ਦਾਂਗੇ, ਪ੍ਰੈਸ ਕਰ ਦਾਂਗੇ। ਕਿਨਾਰੇ ਗਿੱਲੇ ਹੋਣ ਕਰਕੇ ਇਹ ਜਲਦੀ ਪ੍ਰੈਸ ਹੋ ਜਾਣਗੇ। ਤੇ ਰੋਲ ਬਣਾ ਲਾਂਗੇ। ਇਹਦੇ ਵਿੱਚ ਆਪਾਂ ਰੱਖ ਦਾਂਗੇ ਇੱਕ ਚਮਚ ਮੈਗੀ ਦਾ ਤੇ ਹੌਲੀ ਜਿਹੀ ਇਹਨੂੰ ਹਲਕੇ ਹਲਕੇ ਹੱਥਾਂ ਨਾਲ ਪ੍ਰੈਸ ਕਰਕੇ ਇਹ ਆਰਾਮ ਨਾਲ ਲੌਕ ਹੋ ਜਾਂਦਾ ਵੱਲੋਂ, ਕਿਉਂਕਿ ਇਹਦੇ ਕਿਨਾਰੇ ਗਿੱਲੇ ਹੁੰਦੇ ਆ। ਹੌਲੀ ਹੌਲੀ ਨੱਪ ਲੈਣਾ ਤੇ ਜੇ ਕੋਈ ਕਰੈਕ ਰਹਿ ਵੀ ਜਾਵੇ, ਉਹ ਆਪਾਂ ਮੈਦਾ ਘੋਲਿਆ, ਉਹਦੇ ਨਾਲ ਦੇਖੋ ਇਹਦੇ ਵਿੱਚ ਇਹਨੂੰ ਡਿਪ ਕਰਕੇ ਤੇ ਇਹ ਜਾਊਗਾ ਹੁਣ ਜੀ ਇਹਦੇ ਉੱਤੇ। ਸਾਰਾ ਲੌਕ ਹੋ ਗਿਆ, ਕੋਈ ਗੱਲ ਨਹੀਂ ਰਹੀ। ਚਲੋ ਜੀ, ਇਹ ਜਾਊਗਾ ਤੇਲ 'ਚ। ਤੇ ਹੁਣ ਆਪਾਂ ਇਹਨੂੰ ਤੇਲ 'ਚ ਪਾ ਦਾਂਗੇ। ਇਹ ਚੱਲੇ ਨਹਾਉਣ ਹੁਣ ਤੇਲ 'ਚ। ਜਿੰਨੇ ਇੱਕ ਵਾਰੀ ਕੜਾਹੀ ਸੌਖੇ ਪੈਣਗੇ, ਆਪਾਂ ਓਨੇ ਹੀ ਪਾਵਾਂਗੇ। ਤੇ ਇਹਨਾਂ ਨੂੰ 2-4 ਮਿੰਟ ਆਪਾਂ ਹਿਲਾਉਣਾ ਨਹੀਂ। ਇੱਕ ਸਾਈਡ ਤੋਂ ਜਦੋਂ ਪੱਕ ਗਏ, ਉਦੋਂ ਆਪਾਂ ਹਿਲਾਵਾਂਗੇ ਇਹਨਾਂ ਨੂੰ। ਇਹ ਬਰਾਊਨ ਹੋ ਗਈ ਆ ਤੇ ਆਪਾਂ ਦੂਜੀ ਸਾਈਡ ਚੇਂਜ ਕਰ ਦਾਂਗੇ ਇਹਨਾਂ ਦੀ, ਬਿਲਕੁਲ ਹਲਕੇ ਹਲਕੇ ਹੱਥਾਂ ਨਾਲ, ਤਾਂ ਜੋ ਇਹ ਖੁੱਲਣ ਨਾ। ਆਪਾਂ ਥਾਲੀ ਦੇ ਵਿੱਚ ਟਿਸ਼ੂ ਪੇਪਰ ਵਿਛਾ ਲਏ ਆ। ਹੁਣ ਵਾਧੂ ਦਾ ਤੇਲ ਹੋਊਗਾ, ਇਹਨਾਂ ਨੇ ਅਬਜ਼ੌਰਬ ਕਰ ਲੈਣਾ।
ਬ੍ਰੈਡ ਰੋਲ ਆਪਣੇ ਬਿਲਕੁਲ ਬਣ ਕੇ ਤਿਆਰ ਆ। ਇਹਨਾਂ ਦੇ ਕਲਰ ਵੇਖੋ ਤੁਸੀਂ ਕਿੰਨਾ ਵਧੀਆ ਆਇਆ। ਤੇ ਇਹਨਾਂ ਦੇ ਵਿੱਚ ਬ੍ਰੈਡ ਦੇ ਵਿੱਚ ਪਾਣੀ ਲੱਗਣ ਦਾ, ਇਸ ਕਰਕੇ ਤੇਲ ਵੀ ਬਹੁਤ ਘੱਟ ਜ਼ਿਆਦਾ ਪੀਂਦੇ ਆ, ਘੱਟ ਆਪਣਾ ਅਬਜ਼ੋਰਬ ਕਰਦੇ ਤੇਲ, ਤੇ ਜਿਹੜਾ ਵਾਧੂ ਦਾ ਉਹ ਆਪਣੇ ਟਿਸ਼ੂ ਪੇਪਰਾਂ ਨੇ ਉਹ ਅਬਜ਼ੋਰਬ ਕਰ ਲੈਣਾ। ਕਿੰਨੇ ਵਧੀਆ ਤਿਆਰ ਹੋਏ ਬਣ ਕੇ। ਇਹ ਵੇਖੋ, ਬਾਹਰੋਂ ਕਿੰਨੇ ਕੁਰਕੁਰੇ ਆ ਤੇ ਅੰਦਰੋਂ ਨਰਮ ਮੈਗੀ ਵਾਲੇ। ਤੁਹਾਨੂੰ ਕੱਟ ਕੇ ਵੀ ਵਿਖਾਵਾਂਗੇ। ਦੇਖੋ ਕਿੰਨੇ ਵਧੀਆ ਆਵਾਜ਼ ਆਉਂਦੀ, ਕਿੰਨੇ ਕੁਰਕੁਰੇ ਬਣੇ ਆ। ਤੇ ਇਸੇ ਤਰੀਕੇ ਨਾਲ ਆਪਾਂ ਬਾਕੀ ਬ੍ਰੈਡ ਵੀ ਬਣਾ ਲਾਂਗੇ। ਤੇ ਆਪਣਾ ਦੂਜਾ ਪੂਰ ਵੀ ਬਣ ਗਿਆ, ਉਹ ਵੀ ਰੈਡੀ ਆ। ਉਹਨੂੰ ਵੀ ਆਪਾਂ ਬਾਹਰ ਕੱਢ ਲਾਂਗੇ। ਖੁੱਲ੍ਹ ਗਏ ਪੂਰੇ ਵਿੱਚ। ਤੇ ਇਸ ਤਰੀਕੇ ਨਾਲ ਆਪਾਂ ਮੈਗੀ ਬ੍ਰੈਡ ਰੋਲ ਆਪਣੇ ਬਣ ਕੇ ਤਿਆਰ ਆ। ਤੇ ਇੱਕ ਤੁਹਾਨੂੰ ਕੱਟ ਕੇ ਵਿਖਾਵਾਂਗੇ, ਬਹੁਤ ਵਧੀਆ ਬਣੇ ਆ। ਤੇ ਇੱਕ ਤੁਹਾਨੂੰ ਕੱਟ ਕੇ ਵਿਖਾਉਣੇ ਆ। ਆਹ ਤੁਸੀਂ ਦੇਖਿਓ ਕਿੰਨੇ ਵਧੀਆ ਬਣੇ, ਵੇਖੋ ਅੰਦਰੋਂ ਮੈਗੀ। ਤੇ ਇਹਦੇ ਵਿੱਚ ਤੁਸੀਂ ਚੀਜ਼ ਵੀ ਇਸਤੇਮਾਲ ਕਰ ਸਕਦੇ ਜੇ, ਇਹਦੇ ਵਿੱਚ ਚੀਜ਼ ਪਾ ਕੇ, ਪਰ ਸਾਡੇ ਘਰ ਵਿੱਚ ਚੀਜ਼ ਨਹੀਂ ਇੰਨਾ ਜ਼ਿਆਦਾ ਪਸੰਦ ਕਰਦੇ। ਤੇ ਹੁਣ ਇਹਨੂੰ ਆਪਾਂ ਖਾ ਕੇ ਵੇਖਾਂਗੇ।
ਗਰਮ ਗਰਮ।
ਬਹੁਤ ਗਰਮ ਆ, ਬਹੁਤ ਸਵਾਦ ਪਰ ਬਣੇ, ਬਹੁਤ ਜ਼ਿਆਦਾ ਸਵਾਦ ਆ। ਇੱਕ ਅਲੱਗ ਜਿਹੀ ਚੀਜ਼ ਬਣੀ ਆ, ਅੰਦਰੋਂ ਨਰਮ, ਬਾਹਰੋਂ ਕਰੰਚੀ, ਬਹੁਤ ਸਵਾਦ ਬਣਿਆ। ਤੇ ਆਪਣੇ ਬ੍ਰੈਡ ਮੈਗੀ ਰੋਲ ਬਣ ਕੇ ਤਿਆਰ ਆ। ਨਾਲ ਆਪਾਂ ਹਰੀ ਸੌਸ, ਨਾਲ ਆਪਾਂ ਲਈ ਲਾਲ ਸੌਸ, ਟਮਾਟਰ ਸੌਸ, ਤੇ ਬਹੁਤ ਹੀ ਸਵਾਦ। ਇੱਕ ਪੀਸ ਮੈਂ ਖਾ ਲਿਆ ਤੁਹਾਡੇ ਸਾਹਮਣੇ, ਬਹੁਤ ਹੀ ਸਵਾਦ ਬਣਿਆ। ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ। ਤੁਸੀਂ ਵਿਊ ਵੇਖੋ ਕਿੰਨਾ ਵਧੀਆ ਬਣਿਆ, ਆਸਮਾਨ 'ਚ ਬੱਦਲ ਆ ਤੇ ਬਹੁਤ ਠੰਡਾ ਠੰਡਾ ਮੌਸਮ ਆ। ਤੇ ਇਹੋ ਜਿਹੇ ਮੌਸਮ 'ਚ ਇਹੋ ਜਿਹੇ ਸਨੈਕਸ ਹੋਣ ਤੇ ਕਿੰਨੇ ਵਧੀਆ ਲੱਗਦੇ। ਹੁਣ ਆਪਾਂ ਆਪਣੇ ਪਰਿਵਾਰ 'ਚ ਇਹਦੀ ਵੰਡ ਵੰਡਾਈਆਂ ਕਰਾਂਗੇ। ਜਵਾਕ ਸਾਡੇ ਵੇਖੋ ਕਿੰਨੇ ਭੋਲੇ ਭਾਲੇ ਵਿਚਾਰੇ। ਤੇ ਆ ਇਹਦੇ ਵਿੱਚ ਵੇਖਿਓ, ਮੈਗੀ ਤੇ ਬਾਹਰ ਬ੍ਰੈਡ ਤੇ ਅੰਦਰ ਮੈਗੀ। ਤੇ ਇਹਦਾ ਆਪਾਂ ਇਸ ਤਰ੍ਹਾਂ ਸੇਵਨ ਕਰਾਂਗੇ ਰੈੱਡ ਸੌਸ ਦੇ ਨਾਲ। ਇਹ ਬਹੁਤ ਸਵਾਦ ਬਣਿਆ ਪੁੱਤ।